ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਦੱਸ ਰਹੇ ਹਾਂ ਤੰਦੂਰੀ ਰੋਟੀ। ਇਹ ਆਪਾਂ ਤੰਦੂਰੀ ਰੋਟੀ ਵੇਲ ਕੇ, ਜਕਲੇ ਵੇਲਣੇ ਤੇ ਵੇਲ ਕੇ ਆਪਾਂ ਬਣਾ ਰਹੇ ਹਾਂ। ਇਹ ਸਾਰੇ ਪੇੜੇ ਪਹਿਲਾਂ ਮੈਂ ਕਰਕੇ ਰੱਖ ਲਏ ਤੇ ਹੁਣ ਮੈਂ ਰੋਟੀਆਂ ਵੇਲ ਕੇ ਤੇ ਆਪਾਂ ਰੱਖ ਰਹੇ ਹਾਂ। ਤੇ ਸਾਰੀਆਂ ਇਸ ਤਰ੍ਹਾਂ ਵੇਲ ਕੇ, ਜਿਨ੍ਹਾਂ ਭੈਣਾਂ ਨੂੰ ਰੋਟੀਆਂ ਵੇਲਣੀਆਂ ਨਹੀਂ ਆਉਂਦੀਆਂ ਤੇ ਉਹ ਇਸ ਤਰ੍ਹਾਂ ਬਣਾ ਸਕਦੇ ਰੋਟੀ ਵੇਲ ਕੇ। ਤੇ ਆਪਾਂ ਵੇਲ ਕੇ ਆਵੇ ਪਲੇਥਣ ਵੀ ਲਾ ਲੈਂਦੇ ਆ ਤੇ ਇਹ ਆਪਾਂ ਵੇਲ ਲੈਂਦੇ ਹਾਂ। ਨਾਲੇ ਇਹ ਰੋਟੀ ਨਾ ਪੋਲੀ ਬਣਦੀ ਹੈ ਤੇ ਨਾਲੇ ਫੁੱਲ ਫੁੱਲ ਕੇ ਰੋਟੀਆਂ ਇਹ ਲਹਿੰਦੀਆਂ। ਇਹ ਦੇਖੋ ਜੀ, ਮੈਂ ਸਾਰੇ ਪੇੜੇ ਪਹਿਲਾਂ ਕੀਤੇ ਆ ਤੇ ਫਿਰ ਆਪਾਂ ਇਹ ਵੇਲ ਕੇ ਆਪਾਂ ਰੱਖ ਲੈਣੇ ਆ। ਇਹ ਮੈਂ ਥਾਲੀ ਭਰ ਲੂੰਗੀ। ਆ ਪੇੜੇ ਮੇਰੇ ਕੀਤੇ ਪਏ ਇੰਨੇ ਪਰਾਤ ਦੇ ਵਿੱਚ। ਇਹ ਦੇਖੋ ਜੀ, ਮੈਂ ਸਾਰੇ ਵੇਲ ਕੇ ਰੱਖ ਲਏ ਆ ਤੇ ਹੁਣ ਆਪਾਂ ਤੰਦੂਰ ਕੋਲੇ ਜਾਂਦੇ ਆ। ਤੇ ਆਪਾਂ ਪਾਣੀ ਰੱਖਿਆ ਕੋਲੇ, ਛਾਬਾ ਰੱਖਿਆ ਤੇ ਕੋਲੇ ਆ ਜਿਹੜੀਆਂ ਆਪਣੀਆਂ ਰੋਟੀਆਂ ਵੇਲੀਆਂ ਵੀਆਂ। ਤੇ ਇਹ ਮੈਂ ਪਾਣੀ ਲਾ ਲਿਆ ਹੱਥ ਨੂੰ ਤੇ ਜਿੱਧਰਲਾ ਪਾਸਾ ਆਪਾਂ ਛੱਡਣਾ ਆਵੇ, ਇੱਧਰਲੇ ਪਾਸੇ ਮੈਂ ਪਾਣੀ ਲਾਇਆ ਸੀ। ਤੇ ਆਪਾਂ ਸਾਰੀਆਂ ਰੋਟੀਆਂ ਇਸ ਤਰ੍ਹਾਂ ਪਹਿਲਾਂ ਉੱਪਰ ਲਾ ਲਾਂਗੇ ਤੇ ਫਿਰ ਆਪਾਂ ਨੀਚੇ ਲਾਵਾਂਗੇ, ਕਿਉਂਕਿ ਨੀਚੋਂ ਤੰਦੂਰ ਬਹੁਤ ਜ਼ਿਆਦਾ ਤਪਿਆ ਹੋਇਆ ਹੈ। ਤੁਹਾਨੂੰ ਦਿਸ ਹੀ ਰਿਹਾ ਵੀਡੀਓ ਦੇ ਵਿੱਚ, ਪੂਰਾ ਰੈੱਡ ਹੋਇਆ ਪਿਆ। ਤੇ ਆਪਾਂ ਇਸ ਤਰ੍ਹਾਂ ਹੀ ਸਾਰਾ ਪੂਰ ਆਪਾਂ ਕੰਪਲੀਟ ਕਰ ਲਾਂਗੇ। ਦੇਖੋ ਜੀ, ਪਹਿਲਾਂ ਆਪਾਂ ਉੱਪਰ ਹੀ ਲਾ ਰਹੇ ਹਾਂ ਤੇ ਹੁਣ ਆਪਾਂ ਨੀਚੇ ਸਟਾਰਟ ਕਰਾਂਗੇ। ਇਹ ਦੇਖੋ ਜੀ, ਮੈਂ ਇਸ ਤਰ੍ਹਾਂ ਰੋਟੀਆਂ, ਨਾਲੇ ਤਾਂ ਇਹ ਇੱਕੋ ਵਾਰ ਰੋਟੀਆਂ ਲੱਗ ਜਾਂਦੀਆਂ। ਊਂ ਤਾਂ ਵੈਸੇ ਮੈਂ ਥੱਪ ਕੇ ਵੀ ਬਣਾ ਲੈਂਦੀ ਹਾਂ, ਪਰ ਇਹ ਸੌਖਾ ਤਰੀਕਾ ਬਹੁਤ ਆ। ਜਿਨ੍ਹਾਂ ਭੈਣਾਂ ਨੂੰ ਨਹੀਂ ਥੱਪਣੀਆਂ ਆਉਂਦੀਆਂ ਤੇ ਇਸ ਤਰ੍ਹਾਂ ਇਹ ਰੋਟੀਆਂ ਬਣਾ ਸਕਦੇ ਆ। ਦੇਖੋ ਜੀ, ਇਹ ਮੈਂ ਸਾਰੀਆਂ ਰੋਟੀਆਂ ਲਾਤੀਆਂ ਵਿੱਚ ਤੇ ਹੁਣ ਆਪਣੀ ਜਦੋਂ ਰੋਟੀ ਬਣ ਗਈ ਤੇ ਉਦੋਂ ਤੁਹਾਨੂੰ ਲਾਹ ਕੇ ਦਿਖਾਉਂਗੀ। ਇਹ ਮੈਂ ਅੱਗ ਫਰੋਲਤੀ ਆ। ਇਹ ਅੱਗ ਵਿਚਾਲੇ ਜੇ ਆਪਾਂ ਕਰ ਲੈਂਦੇ ਆ। ਇਹ ਆਪਣਾ ਕੁੱਡਣ ਵੱਜਦਾ, ਇਹਨੂੰ ਕੁੱਡਣ ਕਹਿੰਦੇ ਆ। ਜਿਹੜਾ ਆਪਾਂ ਵਿੱਚ ਲੱਕੜੀ ਮਾਰਦੇ ਆ ਨਾ, ਇਹਨੂੰ ਅਗਲੀਆਂ ਬੁੜੀਆਂ ਕੁੱਡਣ ਕਹਿੰਦੀਆਂ ਹੁੰਦੀਆਂ ਸੀ। ਇਹ ਦੇਖੋ ਜੀ, ਆਪਾਂ ਹੁਣ ਲਾਹ ਰਹੇ ਹਾਂ ਰੋਟੀਆਂ, ਆਪਣੀਆਂ ਰੋਟੀਆਂ ਬਣ ਗਈਆਂ। ਇਹ ਤੁਹਾਨੂੰ ਦਿਖਾ ਦਿੰਦੇ ਆ ਵੀ ਰੋਟੀਆਂ ਇਹ ਡਿੱਗਣ ਲੱਗ ਪਈਆਂ।
ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਰੋਟੀਆਂ ਇਹ ਬਣ ਕੇ ਤਿਆਰ ਹੋ ਜਾਣਗੀਆਂ। ਇਹ ਪੂਰੀਆਂ ਉਹ ਵੀ ਫੁੱਲੀ ਜਾਂਦੀਆਂ ਨਾ ਰੋਟੀਆਂ ਆਪਣੀਆਂ, ਇਸ ਤਰ੍ਹਾਂ ਫੁੱਲ ਫੁੱਲ ਕੇ ਰੋਟੀਆਂ ਲਹਿੰਦੀਆਂ। ਮਾੜਾ ਜਿਹਾ ਆਪਾਂ ਅੱਗ 'ਤੇ ਰੱਖ ਦਿੰਦੇ ਹਾਂ ਵੀ ਸੇਕ ਨਾਲ ਮਾੜੀਆਂ ਜਿਹੀਆਂ ਹੋ ਜਾਣ। ਇਸ ਤਰ੍ਹਾਂ ਰੋਟੀਆਂ ਲਹਿਣਗੀਆਂ ਆਪਣੀਆਂ ਵਧੀਆ ਪੋਲੀਆਂ ਪੋਲੀਆਂ। ਇਹ ਵੀ ਆਪਾਂ ਵਿੱਚ ਰੱਖ ਦਿੰਦੇ ਹਾਂ ਮਾੜੀ ਜਿਹੀ, ਉਹ ਵੀ ਆਪਣੀ ਰੋਟੀ ਡਿੱਗ ਪਈ ਆ। ਅਤੇ ਆਪਾਂ ਸਾਰੀਆਂ ਰੋਟੀਆਂ ਨੂੰ ਇਹ ਚੱਕ ਕੇ ਅਤੇ ਵਧੀਆ ਫੁਲਕੇ ਆਪਣੇ ਬਣ ਕੇ ਤਿਆਰ ਹੋ ਜਾਣਗੇ। ਦੇਖੋ ਜੀ, ਫੁੱਲ ਫੁੱਲ ਕੇ ਰੋਟੀਆਂ ਲਹਿ ਰਹੀਆਂ। ਇਸ ਤਰ੍ਹਾਂ ਤੁਸੀਂ ਇਹ ਤਰੀਕਾ ਤੁਸੀਂ ਜ਼ਰੂਰ ਅਪਣਾਓ ਅਤੇ ਤੁਸੀਂ ਕਮੈਂਟ ਕਰਨਾ, ਮੈਂ ਆਲੂ ਵਾਲੀਆਂ ਰੋਟੀਆਂ ਵੀ ਤੁਹਾਨੂੰ ਤੰਦੂਰ 'ਤੇ ਬਣਾ ਕੇ ਦਿਖਾਉਂਗੀ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਸੀਂ ਆਲੂ ਵਾਲੀਆਂ ਰੋਟੀਆਂ ਦੇਖਣੀਆਂ ਤੰਦੂਰ 'ਤੇ ਜਿਹੜੀਆਂ ਮੈਂ ਲਾਉਣੀ ਆ, ਅਤੇ ਕਮੈਂਟ ਜ਼ਰੂਰ ਕਰਨਾ ਜੀ। ਜੇ ਮੇਰੇ ਚੈਨਲ 'ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਦੇਖੋ ਜੀ, ਵਧੀਆ ਫੁੱਲ ਫੁੱਲ ਕੇ ਰੋਟੀਆਂ ਆਪਣੀਆਂ ਲੱਥੀਆਂ। ਇਹ ਰੋਟੀਆਂ ਆਪਣੀਆਂ ਬਣੀਆਂ ਪਈਆਂ। ਇੱਧਰ ਮੈਂ ਹੁਣ ਥੱਲੇ ਥੱਲੇ ਲਾ ਤੀਆਂ ਰੋਟੀਆਂ, ਕਿਉਂਕਿ ਥੋੜ੍ਹਾ ਜਿਹਾ ਸੇਕ ਘੱਟ ਗਿਆ ਸੀਗਾ ਅਤੇ ਉਹ ਆਪਾਂ ਤੰਦੂਰ ਦੀ ਜਿਹੜੀ ਮੋਰੀ ਹੁੰਦੀ ਉਹ ਬੰਦ ਕਰਤੀ ਅਤੇ ਇਹ ਰੋਟੀਆਂ ਮੈਂ ਲਾਈਆਂ ਹੋਈਆਂ। ਇਹ ਦੇਖੋ ਜੀ, ਆਪਾਂ ਰੋਟੀਆਂ ਇਹ ਇੰਨੀਆਂ ਬਣਾ ਲਈਆਂ। ਆਹ ਦੇਖੋ ਜੀ, ਇਸ ਤਰ੍ਹਾਂ ਰੋਟੀਆਂ ਇਹ ਮਿੰਟਾਂ 'ਚ ਬਣ ਜਾਂਦੀਆਂ। ਤੁਸੀਂ ਵੀ ਜੇ ਤੰਦੂਰ 'ਤੇ ਰੋਟੀਆਂ ਨਹੀਂ ਲਾਉਣੀਆਂ, ਤੁਹਾਨੂੰ ਥੱਪ ਕੇ ਨਹੀਂ ਆਉਂਦੀਆਂ, ਤਾਂ ਤੁਸੀਂ ਇਸ ਟ੍ਰਿਕ ਦੇ ਨਾਲ ਰੋਟੀਆਂ ਜ਼ਰੂਰ ਬਣਾਓ, ਕਿਉਂਕਿ ਵੇਲ ਕੇ ਤੁਸੀਂ ਰੋਟੀ ਬਣਾ ਸਕਦੇ ਹੋ। Thank you for watching.